ਕਈਆਂ ਨੂੰ ਹੁੰਦਾ ਆ ਕਿ ਜਿਹੜਾ ਬੰਦਾ ਸਪੈਸ਼ਲ, ਇਹ ਮੈਂ ਗੱਲ ਕਹਿਣ ਲੱਗਾ, ਇਹਨਾਂ ਨੇ ਨਹੀਂ ਮੈਨੂੰ ਪੁੱਛੀ ਆਪਣੇ ਵੱਲੋਂ, ਕਿ ਕਈ ਬੰਦੇ ਕਹਿੰਦੇ ਆ ਕਿ ਜਿਹੜਾ ਬੰਦਾ ਭੈਰੋ ਬਾਬਾ ਜੀ ਦਾ ਸਰੂਪ ਲੈਂਦਾ, ਸ਼ਰਾਬ ਪੀ ਕੇ ਬਹਾਂਦਾ ਆ। ਅੱਜ ਤੱਕ ਮੈਨੂੰ 12 ਸਾਲ ਹੋ ਗਏ ਸਰੂਪ ਪੀਂਦੇ, ਇੱਕ ਢੱਕਣ ਨਹੀਂ ਆਪਾਂ ਸ਼ਰਾਬ ਪੀਤੀ। ਐਦੀ ਬਾਬਾ ਜੀ ਨੂੰ ਚੜ੍ਹਾਈ ਦੀ ਆ, ਤੁਸੀਂ ਕੈਮਰੇ ਵੱਲ ਦੇਖੋ, ਤੇ ਬਾਬਾ ਜੀ ਨੂੰ ਇੱਦਾਂ ਅਰਪਿਤ ਕਰੀ ਦੀ ਆ ਤੇ ਇੱਦਾਂ ਮੰਦਰ ਲਿਜਾ ਕੇ ਰੱਖ ਦਈ ਦੀ ਆ। ਜੈ ਸ਼੍ਰੀ ਮਹਾਕਾਲ, ਜੈ ਮਹਾਦੇਵ।
ਹੋਰ ਵਿਧੀ ਕਿਹੜੀ ਹੁੰਦੀ ਹੈ ਤੇ ਹੋਰ ਇਸ ਤੋਂ ਇਲਾਵਾ ਕੀ, ਜਿਸ ਤਰ੍ਹਾਂ ਤੁਸੀਂ ਪੂਜਾ ਪਾਠ ਕੀਤਾ, ਪਹਿਲਾਂ ਮੰਦਿਰ ਵੀ ਜਾ ਕੇ ਨਤਮਸਤਕ ਹੋਏ ਹੋ, ਪਰਮਾਤਮਾ ਤੋਂ ਕੀ ਮੰਗਿਆ?
ਪਰਮਾਤਮਾ ਤੋਂ ਸਾਰਿਆਂ ਦੀਆਂ ਖੁਸ਼ੀਆਂ ਮੰਗੀਆਂ ਜੀ, ਜੋ ਸੱਚਾਈ ਆ। ਬਾਕੀ ਬਾਬਾ ਜੀ ਸਾਰਿਆਂ ਤੇ ਕਿਰਪਾ ਰੱਖਣ ਏਦਾਂ ਹੀ, ਅਸੀਂ ਏਦਾਂ ਹੀ ਸੇਵਾ ਕਰਦੇ ਰਵਾਂਗੇ ਜਦ ਤੱਕ ਸਾਹ ਚੱਲਦੇ ਆ।
ਜਦੋਂ ਤੁਸੀਂ ਸ਼ੋਭਾ ਯਾਤਰਾ ਵਿੱਚ ਜਾਂਦੇ ਹੋ ਤਾਂ ਲੋਕ ਬਹੁਤ ਫੋਟੋ ਖਿੱਚਦੇ ਹੋਣੇ, ਤੇ ਕਿਸ ਤਰ੍ਹਾਂ ਲੱਗਦਾ ਹੈ ਵੀ ਕਿਉਂਕਿ ਇੱਕ ਤੁਸੀਂ ਭੈਰੋ ਬਾਬਾ ਜੀ ਦੇ ਰੂਪ ਦੇ ਵਿੱਚ ਹੁੰਦੇ ਹੋ?
ਹਾਂਜੀ, ਹਾਂਜੀ। ਜਿੱਦਾਂ ਕਈ ਹੁੰਦੇ ਆ ਬੰਦੇ, ਇੱਕ ਗੱਲ ਕਰਨ ਲੱਗਾ ਕਿ ਸਵਰੂਪ ਲੈ ਕੇ ਬੰਦੇ ਕਹਿੰਦੇ ਸਾਨੂੰ ਕੁਝ ਪਤਾ ਨਹੀਂ ਲੱਗ ਰਿਹਾ ਕਿ ਹਾਂ ਵੀ ਪਹਿਰਾ ਆ ਗਿਆ ਜੀ, ਇਦਾਂ ਦਾ ਕੁਝ ਨਹੀਂ ਹੁੰਦਾ। ਇਹ ਸਾਰੀਆਂ ਬੇਫਾਲਤੂ ਗੱਲਾਂ ਨੇ। ਬਾਕੀ ਜੇ ਕਿਸੇ ਨੂੰ ਗੁੱਸਾ ਲੱਗਦਾ, ਉਹਦੇ ਲਈ ਮੈਂ ਮਾਫੀ ਚਾਹੁੰਦਾ। ਜੋ ਸੱਚਾਈ ਮੈਂ ਆਪਣੀ 12 ਸਾਲ ਦਾ ਐਕਸਪੀਰੀਅੰਸ ਦੱਸ ਰਿਹਾ, ਕੁਝ ਵੀ ਇਦਾਂ ਦਾ ਨਹੀਂ ਹੁੰਦਾ ਕਿ ਸਾਡੇ 'ਚ ਬਾਬਾ ਜੀ ਆ ਗਏ, ਅਸੀਂ ਇੰਨੇ ਜੋਗੇ ਨਹੀਂ ਹੈਗੇ। ਤੇ ਜਿੱਦਾਂ ਵੀ ਕੋਈ ਸਾਡੇ ਕੋਲ ਆਂਦਾ ਜਾਂ ਕੁਝ, ਚੱਪਲ ਉਤਾਰ ਕੇ ਕਹੀਦਾ ਕਿ ਸਾਡੇ ਕੋਲ ਆਓ, ਤੇ ਕੋਈ ਵੀ ਫੋਟੋ ਖਿੱਚ ਸਕਦਾ, ਇਦਾਂ ਦੀ ਕੋਈ ਨਹੀਂ ਹੁੰਦਾ, ਸਭ ਏਦਾਂ ਹੀ ਚੱਲਦਾ।
ਜਦੋਂ ਸਵਰੂਪ ਲੈਂਦੇ ਹੋ, ਜੋਸ਼ ਵੱਖਰਾ ਹੀ ਹੁੰਦਾ ਹੋਣਾ ਸਰੀਰ ਦੇ ਵਿੱਚ, ਕਿਤੇ ਨਾ ਕਿਤੇ ਐਨਰਜੀ ਤਾਂ ਆਉਂਦੀ ਹੋਵੇ।
ਹਾਂਜੀ, ਬਿਲਕੁਲ, ਐਨਰਜੀ ਆਪੇ ਹੀ ਬਾਬਾ ਜੀ ਦਿੰਦੇ ਆ। ਅਸੀਂ ਦੇਖ ਲਓ 21 ਦਿਨ ਦਾ ਵਰਤ ਰੱਖ ਕੇ ਵੀ ਉਹਦੇ ਵਿੱਚ ਨਮਕ, ਲਸਣ, ਪਿਆਜ਼ ਸਭ ਕੁਝ, ਮਤਲਬ ਇਕੱਲਾ ਫਲ ਫਰੂਟ ਖਾਣਾ ਹੁੰਦਾ 21 ਦਿਨ। ਉਸ ਤੋਂ ਬਾਅਦ ਵੀ ਬਾਬਾ ਜੀ ਆਪੇ ਹੀ ਐਨਰਜੀ ਕਰਦੇ ਆ, ਸਾਨੂੰ ਦਿੰਦੇ ਆ, ਤੇ ਅਸੀਂ ਉਹਨਾਂ ਦੀ ਐਨਰਜੀ ਦੇ ਨਾਲ ਹੀ ਚੱਲਦੇ ਆ, ਬਿਨਾਂ ਐਨਰਜੀ ਤੋਂ ਨਹੀਂ ਚੱਲਦੇ।